ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਵਿੱਚ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਧਵਾਨ ਵੀਰ ਭਿੰਦੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੋ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਹੋਰ ਘਰ ਬਾਰ ਠੀਕ ਠਾਕ ਸਭ?
ਵਧੀਆ, ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਬਾਬਾ ਦੀਪ ਸਿੰਘ ਦੀ।
ਚਲੋ, ਕਿਰਪਾ ਹੀ ਚਾਹੀਦੀ। ਹਾਂਜੀ, ਹਾਂਜੀ।
ਸਾਰਿਆਂ ਦੇ ਮੇਰੇ ਭਰਾ ਮਿਹਰ ਭਰਿਆ ਹੱਥ ਸੱਚੇ ਪਾਤਸ਼ਾਹ ਰੱਖੇ, ਚੜ੍ਹਦੀ ਕਲਾ ਕਰੇ।
ਹਾਂਜੀ, ਹਾਂਜੀ, ਹਾਂਜੀ।
ਹੋਰ ਸੁਣਾ, ਠੀਕ?
ਬਸ ਵਧੀਆ ਵੀਰ ਜੀ, ਵਧੀਆ ਜੀ।
ਵਧੀਆ ਚਾਹੀਦਾ।
ਕਿੱਦਾਂ ਫਿਰ ਵੀਰ ਜੀ, ਲਿਆਂਦੀਆਂ ਝੋਟੀਆਂ?
ਹਾਂ, ਝੋਟੀਆਂ ਆਉਂਦੀਆਂ ਰਹਿੰਦੀਆਂ ਆਪਣੇ ਕੋਲ।
ਚਲੋ ਵਧੀਆ, ਵਧੀਆ।
8-9।
ਹਾਂਜੀ, ਹਾਂਜੀ।
ਬਾਕੀ ਝੋਟੀਆਂ ਮੀਂਹ ਮੂੰਹ ਵਰਦਾ ਰਿਹਾ, ਵਿਕਗੀਆਂ ਨੇ।
ਠੀਕ ਵੀਰ ਜੀ।
ਤਿੰਨ ਝੋਟੀਆਂ ਸੂਈਆਂ ਨੇ।
ਐ ਟੌਪ ਦੀਆਂ ਹਨਾ।
ਇੱਕ ਝੋਟੀ ਦੁਪਹਿਰੇ ਵਿਕੀ ਆ। ਠੀਕ। ਤਿੰਨ ਝੋਟੀਆਂ ਬਹੁਤ ਚੰਗੀਆਂ ਸੂਈਆਂ ਵਾ।
ਠੀਕ ਵੀਰ ਜੀ।
ਪਿੰਡ ਹੈਗਾ ਆਪਣਾ ਧਵਾਨ।
ਹਾਂਜੀ, ਐਡਰੈਸ ਬੋਲ ਦਿਓ।
ਗੁਰਦਾਸਪੁਰ।
ਹਾਂਜੀ।
ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ।
ਠੀਕ।
ਡੇਰਾ ਰੋਡ ਤੇ ਦਾਲਮ ਅੱਡਾ।
ਹਾਂਜੀ, ਹਾਂਜੀ।
ਤੇ ਫਤਿਹਗੜ੍ਹ ਚੂੜੀਆਂ ਰੋਡ ਤੇ ਅਲੀਵਾਲ ਅੱਡਾ।
ਅਲੀਵਾਲ ਅੱਡਾ।
ਨੇੜੇ ਪਿੰਡ ਧਵਾਨ।
ਠੀਕ ਵੀਰ ਜੀ।
ਨੰਬਰ ਹੈਗਾ ਮੇਰਾ 9592427529, 9592427529।
ਠੀਕ ਵੀਰ ਜੀ। ਵੀਰ ਜੀ,
ਤਿੰਨ ਕੱਟੀਆਂ ਆਪਣੇ ਕੋਲ ਬਾਹਲੀਆਂ ਜ਼ਬਰਦਸਤ ਵਾ।
ਐ ਟੌਪ ਦੇ ਕੋਕੇ ਪੀਸ ਆ ਨਾ।
ਕੋਕੇ ਪੀਸ ਆ, ਪਹਿਲਣ ਕੱਟੀ ਸੂਈ, ਦੋ ਦੰਦ ਦੁੱਗੀ।
ਦੋ ਦੰਦ, ਪਿਓਰ ਦੋ ਦੰਦ।
ਇਹ ਜੋੜਾ ਲਿਆ ਸੀ ਦੋਂਦੀਆਂ ਦਾ।
ਦੋਂਦੀਆਂ ਦਾ।
ਇੱਕ ਝੋਟੀ ਇਹਦੇ ਨਾਲ 1.5 ਲੱਖ ਦੀ ਦੇਤੀ ਆ।
ਅੱਛਾ ਜੀ।
ਤੇ ਇੱਕ ਕਹਿਣ ਦਾ ਤੇ ਗੱਲਾਂ ਬਾਤਾਂ ਦਾ ਜਿਹੜਾ ਦੁੱਧ ਹੁੰਦਾ ਨਾ, ਉਹ 'ਚ ਬੜਾ ਫਰਕ ਹੁੰਦਾ।
ਬਹੁਤ ਜ਼ਿਆਦਾ ਜੀ।
ਠੀਕ ਆ ਨਾ, ਵੀ ਇੰਨਾ ਹੈਗਾ।
ਹਾਂਜੀ।
ਦੋ ਟਾਈਮ ਚੋ ਕੇ ਆਣ ਕੇ ਆਪਣੀ ਕੋਈ ਵੀਰਾ ਮੇਰਾ ਵੀਰ ਤਸੱਲੀ ਕਰਕੇ।
ਹਾਂਜੀ।
ਘਰੋਂ ਕਿਉਂ ਕੰਡਾ ਲਿਆਉਣਾ, ਅਸੀਂ ਮਹੀਆਂ ਰੱਖੀਆਂ ਨੇ, ਅਸੀਂ ਸਭ ਕੁਝ ਰੱਖਿਆ ਵਾ।
ਬਸ, ਬਸ।
ਲੀਟਰ ਕੰਡੇ ਸਭ ਕੁਝ ਸਾਡੇ ਕੋਲ ਹੈਗੇ ਆ। ਇੱਥੋਂ ਲਓ ਹਾਂ ਬਾਲਟੀ, ਆਣ ਕੇ ਮਿਣੋ।
ਬਸ, ਬਸ।
ਘਰੋਂ ਆਪਣੇ ਕੰਡਾ, ਘਰੋਂ ਵਿਚਾਰਾ ਕਿਸੇ ਨੇ ਮਹੀਂ ਲੈਣਾ ਨਾ, ਕੰਡੇ ਕੰਡਾ। ਅਸੀਂ ਮਹੀਆਂ ਰੱਖੀਆਂ, ਅਸੀਂ ਲੀਟਰ ਨਹੀਂ ਰੱਖੇ, ਫਾਇਦਾ ਕੀ ਆ?
ਹਾਂ, ਠੀਕ ਵੀਰ ਜੀ।
12 ਕਿਲੋ ਤੋਂ ਪਲੱਸ ਦੁੱਧ ਵਾ। ਬਾਹਰ ਦੁੱਧ ਵਾ 12 ਤੋਂ।
12 ਤੋਂ ਬਾਹਰ।
ਰਾਤੀ ਲੱਗੀ ਹੈ ਜੀ।
ਐ ਵੀਰ ਜੀ, ਪੂਰਾ ਟੌਪ ਦਾ ਥਣ ਲੱਗਾ ਕੱਟੀ ਨੂੰ।
ਪਿਓਰ ਦੋਂਦੀ ਆ।
ਪਿਓਰ ਦੋਂਦੀ। ਅੱਛਾ, 12 ਤੋਂ ਬਾਹਰ ਆ।
ਬਾਹਰ ਵਾ ਪਾਈਆ, ਬਾਹਰ ਹੋਊਗਾ, ਅੰਦਰ ਨਹੀਂ ਹੋਊਗਾ।
ਠੀਕ ਵੀਰ ਜੀ, ਤੋਰ ਦੋ ਮਾੜੀ।
12.5 ਹੋ ਸਕਦਾ ਵਾ।
ਠੀਕ ਹੈ।
11.5 ਨਹੀਂ ਹੋਊਗਾ।
11.5 ਨਹੀਂ ਹੋਊਗਾ। ਆਹ ਵੇਖੋ ਜੀ।
ਪਿਓਰ ਦੋਂਦੀ ਆ।
ਆਹ ਚੀਜ਼ਾਂ ਨਹੀਂ ਜੇ ਲੱਗਦੀਆਂ।
ਪਿਓਰ ਦੋਂਦੀ ਆ। 11.5 ਕਿਲੋ ਨਹੀਂ ਹੋਊਗਾ, 12.5 ਹੀ ਨਿਕਲੂਗਾ।
ਠੀਕ ਵੀਰ ਜੀ।
2 ਕਿਲੋ ਪਹਿਲਣ ਦੋਂਦੀ ਕੱਟੀ।
ਵੇਖਿਓ ਧਿਆਨ ਨਾਲ।
ਤੇ ਝੋਟੀ ਦਾ ਤੋਰਾ ਵੇਖੋ, ਝੋਟੀ ਨੂੰ ਚੈੱਕ ਕਰੋ। ਅਸਲ ਚੀਜ਼ ਵਾ।
ਐ ਜੰਮੀ ਪਲੀ ਵੀਰ ਜੀ ਪੂਰੀ।
ਤੇ ਚੌਗੀ ਤੇ ਛਿੱਗੀ ਤੇ ਜਵਾਨ ਹੋਣੀ ਆ।
ਭਾਈ ਵੀਰ ਜੀ, ਤਿੰਨ ਸੂਏ ਦੇ ਨੇ ਦੰਦਾਂ 'ਚ ਦੇ ਜਾਣੇ ਆ।
ਦੰਦਾਂ 'ਚ ਰਹਿਣਾ। ਫੁੱਲ ਸਾਈਜ਼ ਵੱਡੀ ਆ, ਕੋਈ ਛੋਟੀ ਜੀ ਨਹੀਂ, ਕੋਈ ਬੱਚੀ ਨਹੀਂ ਹੈਗੀ।
ਨਾ, ਨਾ, ਨਾ।
ਖੁੱਲੇ ਲੇਵੇ ਦੀ ਆ।
ਖੁੱਲੇ ਲੇਵੇ।
ਆਣ ਕੇ ਤਸੱਲੀ ਕਰਕੇ ਕੋਈ ਲੀਟਰ ਮਾਰ ਕੇ, ਕੰਡਾ ਮਾਰ ਕੇ ਝੋਟੀ ਖੜੇ। ਹਾਂਜੀ। 6 ਵਜੇ ਦੀ ਝੋਟੀ ਚੋਈ ਆ, ਮਾੜਾ ਜਿਹਾ ਪਸਮਾ ਲਵਾਇਆ ਵਾ।
ਹਾਂਜੀ।
ਝੋਟੀ ਨੂੰ ਚਵਾਈ ਲੱਗੀ ਆ, ਗੱਲਾਂ ਗਾਂਹ ਦੀਆਂ। ਕੋਈ ਭੂਰ ਛਟਾ ਨਹੀਂ।
12 ਕਿਲੋ ਦੀ ਹੋਊਗਾ।
ਠੀਕ ਵੀਰ ਜੀ।
ਤਾਂ ਹੋਊਗਾ।
ਥੱਲੇ ਨਹੀਂ ਹੋਊਗਾ ਵੀਰ ਹੋਣਾਂ ਦਾ ਕਹਿਣਾ।
ਪਾਈਆ ਨਹੀਂ, ਦੋ ਟਾਈਮ ਠੰਡਾ ਕਰਕੇ ਲੀਟਰ ਮਾਰ ਕੇ ਚੋ ਕੇ ਝੋਟੀ ਕੋਈ ਖੜੇ ਆਣ ਕੇ। ਪਹਿਲਾ ਸੂਆ। 6 ਵਜੇ ਦੀ ਸਵੇਰੇ ਚਵਾਈ, ਉਹਦੇ 6 ਤੋਂ 6 ਟਾਈਮ ਬੰਨ੍ਹ ਕੇ ਝੋਟੀ ਚਵਾਵਾਂਗੇ।
ਠੀਕ ਵੀਰ ਜੀ, ਠੀਕ ਜੀ।
ਸਟਾਂਗ ਵੀ ਦੁੱਧ ਘਟ ਜੇ।
ਜਿੰਨੀ ਮਰਜ਼ੀ ਕੋਈ ਮੇਰਾ ਵੀਰ ਦੋ ਟਾਈਮ ਚੋਏ, ਤਿੰਨ ਟਾਈਮ, ਚਾਰ ਟਾਈਮ, ਪੂਰੀਆਂ
ਤਸੱਲੀ। ਘਟ ਜੇ ਕੋਈ ਝੋਟੀ ਛੱਡ ਜੇ।
ਠੀਕ ਵੀਰ ਜੀ।
ਪਾਰ ਜਾਊ 12 ਤੋਂ, ਐਉਂ ਨਹੀਂ ਹੋਊਗਾ ਅੰਦਰ।
ਠੀਕ ਵੀਰ ਜੀ।
14 ਕਿਲੋ ਕੱਟੀ ਦੁੱਧ ਕਰ ਦੂਗੀ। ਹਾਂਜੀ। ਸੁੱਕੀ ਤੂੜੀ ਐ ਮਾਲ ਨੂੰ ਪੈਣ ਡਈ, ਪੱਠਾ ਦੱਥਾ ਖਤਮ ਹੋ ਗਿਆ।
ਬਿਲਕੁਲ, ਬਿਲਕੁਲ।
ਥੋੜਾ ਜਿਹਾ ਪਾਣੀ ਪੂਣੀ ਬਹੁਤਾ ਆ ਗਿਆ, ਹਾਂਜੀ, ਨੁਕਸਾਨ ਬਹੁਤਾ ਵੀ ਹੋਇਆ ਵਾ।
ਹਾਂਜੀ।
ਭਾਅ ਹੀ ਜਾਇਜ਼ ਕਰ ਦੇਣੇ ਆ।
ਭਾਅ ਹੀ ਜਾਇਜ਼, ਬਿਲਕੁਲ।
ਵਾਲੇ ਮੰਦੇ ਭਾਅ ਪਾ ਦੇਣੇ ਆ। ਝੋਟੀ 1.5, 1.75 ਲੱਖ ਦੀ ਆ।
ਵਿਕਦੀ ਵੀਰ ਜੀ, ਵਿਕਦੀ।
ਵੇਚੀ ਦੀਆਂ, ਰੋਜ਼ ਵੇਚੀ ਦੀਆਂ ਦੇ ਨਾਲ ਦੀਆਂ।
ਹਾਂਜੀ।
ਕਿਹੜੀ ਜਾਤ ਸਿੱਖਣੀ ਆ।
ਬਸ।
ਅੱਜ ਝੋਟੀ 1,28,000 ਦੀ, ਹਾਂ ਨਾ।
1.28 ਦੀ, ਹਾਂ ਨਾ ਹੀ?
ਹਾਂ ਨਾ।
ਚਲੋ ਠੀਕ ਹੈ ਵੀਰ ਜੀ।
ਛੋਟ ਛੱਪਾ ਕਰਾਂਗੇ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਏ, ਬਾਕੀ ਆਨਲਾਈਨ ਆਪਣੀ ਪੂਰੀ ਗਾਰੰਟੀ ਹੋਊਗੀ ਵੀਰ ਜੀ।
ਮੈਂ ਕਿਹਾ ਜਿਹਨੇ ਲੈਣੀ ਆਨਲਾਈਨ ਸਾਡੀ ਗਾਰੰਟੀ ਤੇ ਧਾਰ ਨਾ ਕੋਈ ਮਾਰੇ।
ਠੀਕ, ਠੀਕ।
ਦੁੱਧ ਪਾਈਆ ਵੀ ਘਟ ਜੇ ਤੇ ਫੋਨ ਕਰ ਦੇ, ਕੋਈ ਥਣ ਚ ਵਾਧ ਘਟ ਹੋ ਜੇ ਤੇ।
ਠੀਕ ਵੀਰ ਜੀ। ਬਾਕੀ ਵੀਰ ਜੀ, ਆਹ ਦੂਜੇ ਨੰਬਰ ਤੇ ਆ ਗਈ।
ਪਹਿਲਣ ਕੱਟੀ ਆ ਤੇ ਅੱਜ ਚੌਥਾ ਡੰਗ ਸੂਈ ਨੂੰ ਹੈਗਾ ਤੇ ਰਾਤ ਦੀ ਸਾਰੀ ਸਾਫ਼ ਕਰਤੀ ਆ।
ਠੀਕ ਜੀ।
ਪਹਿਲਾ ਸੂਆ।
ਠੀਕ।
ਚੌਗੀ ਆ।
ਆ ਟੌਪ ਦੀ ਜਿਹੜਾ ਵੀਰ ਜੀ, ਇਹਨੂੰ ਥਣ ਵੇਖੋ ਕਿੱਡਾ ਐ, ਸਪੈਸ਼ਲ ਕੱਢਦੇ ਨਹੀਂ ਪਸਮਾਂ ਲਾ।
ਮੈਂ ਕਿਹਾ ਵੀ ਹੁਣੇ ਆਪਾਂ ਨਾ ਇਹਨੂੰ ਬੱਚਾ ਲਾ ਦੇਣਾ ਵਾ।
ਠੀਕ
ਤੇ ਝੋਟੀ ਨੂੰ ਦੂਜੀ ਵੀਡੀਓ ਬਣਾਉਂਦੇ, ਦੂਜੀ ਝੋਟੀ ਦੀ ਵੀਡੀਓ ਬਣਾਉਂਦੇ ਬਣਾਉਂਦੇ ਫੇਰ ਵੇਖੋ ਵੀ ਥਣ ਕੀ ਕੱਢਦੀ ਆ।
ਠੀਕ, ਠੀਕ।
ਇੱਥੇ ਬਾਹਰ ਲੈ।
ਹਾਂ, ਚੌਗੀ ਪਿਓਰ।
ਨਾ, ਪਿਓਰ ਚੌਗੀ ਆ।
ਪਿਓਰ ਚੌਗੀ।
ਠੰਡੀਆਂ ਵਾ ਵੇ, ਏਦਾਂ ਮੂੰਹ ਫੜਾ ਦਿੰਦੀਆਂ ਉਦਾਂ।
ਹਾਂਜੀ, ਉਦਾਂ ਥਣ ਤਿਲਕਣਾ ਭਾਈ।
ਜਦੋਂ ਨੂੰ ਕਰਨ ਸਿਆਂ ਦੂਜੀ ਝੋਟੀ ਵਿਖਾਉਣੀ ਆ ਨਾ।
ਹਾਂਜੀ, ਹਾਂਜੀ।
ਝੋਟੀ ਨੂੰ ਬੱਚਾ ਛੱਡ ਦਈਏ।
ਠੀਕ ਵੀਰ ਜੀ, ਛੱਡ ਦਿਓ।
ਝੋਟੀ ਦੱਸੂਗੀ ਵੀ ਵੀਰ ਆਪ ਦੱਸਣਗੇ, ਠੀਕ ਆ ਗੱਲ, 6 ਵਜੇ ਦੀਆਂ ਮਹੀਆਂ ਚੋਈਆਂ ਵਾ ਤੇ ਸਮਾਨ ਚਵਾ ਵੇਖੀ ਝੋਟੀ ਨੂੰ ਕੀ ਲੱਗਾ।
ਹਾਂਜੀ। ਠੀਕ ਵੀਰ ਜੀ, ਠੀਕ ਜੀ। ਗਾੜੀ ਵੀਰ ਜੀ ਆ ਗਈ।
ਇਹਦਾ ਭਾਅ ਜਿਹੜਾ ਵਾ, ਕਰਾਉਣ ਨੂੰ 1.30, 40, ਪਹਿਲੇ ਦਿਨ ਵੀਡੀਓ ਤੇਰੇ ਚੈਨਲ ਤੇ ਪਾਉਣ ਦੇ, ਦੇਣ ਵਾਲਾ ਮੁੱਲ 1,15,000 ਦੀ।
ਹਾਂਜੀ। ਜਿਹੜੀ ਦੇਣੀ ਆ ਆਪਾਂ, ਜੈਸ ਚਲੋ ਠੀਕ ਆ, ਠੀਕ।
ਛੋਟ ਕਰਾਂਗੇ ਉਹ ਚੋਂ। ਛੋਟ ਕਰ ਦਾਂਗੇ।
ਬਾਕੀ ਕੋਈ ਵੀਰ ਭਰਾ ਫੋਨ ਲਾਏ, ਕੋਈ ਗੱਲ ਨਹੀਂ, ਆਪਾਂ ਜਿੰਨੇ ਜੋਗੇ ਛੋਟ ਜ਼ਰੂਰ ਹੋਊਗੀ, ਹਨਾ ਵੀਰ ਜੀ?
ਫੁੱਲ ਮਾਣ ਤਾਣ ਕਰਾਂਗੇ।
ਠੀਕ ਵੀਰ ਜੀ, ਠੀਕ ਆ।
ਆਹ ਵੀ ਝੋਟੀ ਦੋਂਦੀ ਤੋਂ ਚੌਗੀ ਦਾ ਦੰਦ ਭਰਿਆ ਇਹਨੇ।
ਅੱਛਾ, ਝੋਟੀ ਨੇ।
ਆਹ ਬੱਚਾ, ਤਾਜ਼ੀ ਸੂਈ ਆ। ਨਾਲੋਂ ਨਾਲ ਬੱਚੇ ਵਿਖਾਲਦੇ, ਕੋਈ ਮਹੀਨਿਆਂ ਦੇ ਨਹੀਂ, ਦੋਵਾਂ ਦੇ ਨਹੀਂ, ਕੋਈ 20 ਦਿਨਾਂ ਦੇ ਨਹੀਂ, ਪੰਜਾਂ ਛੇਆਂ। ਆਹ ਪਹਿਲੇ ਨੰਬਰ ਵਾਲੀ ਝੋਟੀ।
ਹਾਂਜੀ, ਆਹ ਪਹਿਲੇ ਨੰਬਰ ਵਾਲੀ ਦਾ ਤੇ ਆਹ ਇਹਦਾ।
ਆਹ ਆ ਗਿਆ। ਹਾਂਜੀ। ਆਹ ਚਾਰ ਦੰਦ ਕੱਟੀ ਆ, ਹੁਣ ਚੌਗੀ ਦਾ ਦੰਦ ਤੋੜ ਗਈ ਆ।
ਬਿਲਕੁਲ।
10 ਕਿਲੋ ਦੁੱਧ ਤਿਆਰ ਵਾ।
ਵੀਰ ਜੀ, ਘਰ ਘਰ ਏਡੀ ਝੋਟੀ ਨਹੀਂ ਜੰਮਦੀ।
ਮੈਂ ਕਿਹਾ ਵੀ ਝੋਟੀ ਇੱਥੇ ਆਉਂਦੀ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ।
ਚੜ੍ਹਦੀ ਤੋਂ ਚੜ੍ਹਦੀ।
ਹਾਂ, ਆ ਗਏ ਨਹੀਂ, 3-4 ਦਿਨ ਹੋ ਗਏ ਲੈਣ।
ਹਾਂਜੀ, ਹਾਂਜੀ, ਉਹ ਥੋੜਾ ਪਾਣੀ ਪੂਣੀ ਕਰਕੇ।
ਹਾਂਜੀ। ਐਡਾ ਐਡਾ ਥਣ ਕੱਢਦੀ ਹੈ ਜੀ।
ਹਾਂਜੀ।
ਪਹਿਲਾ ਸੂਆ ਵਾ, ਛੋਟੀ ਪਲੀ।
ਹਾਂ, ਜਾਮਣੂ ਵਰਗੀ ਜੈਡ ਬਲੈਕ ਭਾਈ।
ਕਸਰਾਂ ਹੀ ਛਾਤੀਆਂ, ਝੋਟੀ ਕੋ 10 ਕਿਲੋ ਦੁੱਧ ਵਾ।
ਨਿੱਕਾ ਨਿੱਕਾ ਸਿੰਗ ਲੱਗਾ।
ਪਿਓਰ ਚੌਗੀ ਆ।
ਠੀਕ ਵੀਰ ਜੀ, ਠੀਕ। ਪਸਮ ਆਈ ਜੀ ਵੀਰ ਜੀ ਆਹ ਵਾਲੀ।
ਪਸਮ ਆਈ?
ਹਾਂਜੀ, ਹਾਂਜੀ।
ਪਸਮ ਲੈਣ ਦੇ, ਹੱਥਾਂ ਨੂੰ ਚੁੰਗ ਚੱਲਿਆ ਸੀ। ਉਹ ਜਿਹੜੀ ਝੋਟੀ ਆ, ਉਹ ਥੱਲੇ 10 ਕਿਲੋ ਦੁੱਧ ਤਾਜ਼ੀ।
ਵੇਖੋ ਵੀਰ ਜੀ, ਕੀ ਰੰਗ ਭਾਗ ਲੱਗੇ ਥੱਲੇ। ਕੱਲਾ ਕੱਲਾ ਥਣ, ਨੋਕ ਵਾਲਾ ਥਣ ਹਨਾ ਵੀਰ ਜੀ।
ਵਿਖਾਉਂਦੇ ਆ ਬਾਅਦ ਚ, ਇਹਦਾ ਰੇਟ ਦੱਸ ਦਈਏ। ਮੁੱਲ ਇਹਦਾ ਭਾਵੇਂ 40, 35 ਆ, ਇਹ ਵੀ 1.15 ਦੀ।
1.15 ਦੀ।
1.15 ਦੀ।
ਮੈਂ ਕਹਿੰਦਾ ਵੀਰ ਜੀ, ਵੇਖੋ ਝੋਟੀਆਂ, ਕੋਈ ਮੇਰਾ ਵੀਰ ਭਰਾ ਵੇਖੇ ਉੱਤੇ ਆਣ ਕੇ।
ਝੋਟੀ ਦੇ ਦਾਂਗੇ। ਝੋਟੀ ਤੇ ਹੋਣੀ ਪਸਮੀ ਆ ਨਾ।
ਹਾਂਜੀ, ਹਾਂਜੀ।
ਪਹਿਲਾਂ ਟਾਈਮ ਬਾਜ਼ਾਰ ਦੀ ਨਾ ਲੱਗੀ, ਸਾਡੇ ਘਰ ਦੀਆਂ ਮਈਆਂ ਚੋਈਆਂ ਵਾ।
ਨਾ, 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 ਹਾਂਜੀ।
ਹੁਣ ਝੋਟੀ ਦੇ।
ਵੇਖੋ ਝੋਟੀ।
ਵੇਖ ਪਹਿਲਾਂ ਦਾ ਥਣ, ਉਹ ਵੀ ਏਦਾਂ ਹੀ ਕੱਢਦੀ ਥਣ।
ਠੀਕ, ਠੀਕ ਵੀਰ ਜੀ।
ਵੇਖ ਝੋਟੀ ਨੇ ਬਣਾਇਆ ਕਿ ਨਹੀਂ ਕਿੱਡਾ?
ਪੂਰਾ ਵੀਰ ਜੀ। ਹਾਂ, ਕੱਲਾ ਕੱਲਾ ਥਣ ਲੱਗਾ।
ਕੋਈ ਇਹਨਾਂ ਨੂੰ 5 ਵਜੇ ਦਾ ਟਾਈਮ ਨਹੀਂ ਜੋ, 5:30 ਦਾ ਨਹੀਂ ਜੋ, 6 ਵਜੇ ਤੋਂ ਬਾਅਦ ਦੀਆਂ ਚਵਾਈ ਹੋਈ ਜੋ।
ਠੀਕ ਵੀਰ ਜੀ।
12 ਕਿਲੋ ਦੇ ਦੇ, 13 ਦੇ ਦੇ, ਇੰਨਾ ਦੁੱਧ ਦੇਣਾ ਝੋਟੀ ਨੇ।
ਹਾਂਜੀ, ਹਾਂਜੀ।
9-10 ਕਿਲੋ ਝੋਟੀ ਕੋ ਬੋਲਾ ਹੀ ਆ।
ਦਊਗੀ ਵੀਰ ਜੀ, ਬਰੀਡ ਬੜੀ ਝੋਟੀ ਤੇ।
ਚਾਰ ਦੰਦ ਕੱਟੀ ਆ, ਕੱਦ ਬੜਾ ਵਾ।
ਹਾਂਜੀ, ਕੱਦ ਕੁੱਦ ਬੜਾ, ਖੁੱਲੇ ਲੇਵੇ ਦੀ ਝੋਟੀ ਆ।
ਖੁੱਲਾ ਲੇਵਾ ਵਾ।
ਹਾਂਜੀ, ਦੁੱਧ ਵਾਲਾ ਲੇਵਾ।
ਥਣ ਬਹੁਤ ਚੰਗਾ ਕੱਢਿਆ।